ਤੇ ਸੌਂਦੀ ਦਾ ਭੜਥਾ।
ਹੁਣ ਤਾਂ ਉਹਦਾ ਪਤਾ ਨਹੀਂ ਤੁਸੀਂ ਲਿਆਂਦੀ ਸੀ ਪੁਰਾਣੀ ਤੁਹਾਡੀ ਪ੍ਰਥਾ ਜਿਹੜੀ ਤੁਸੀਂ ਭੁੱਲ ਗਏ। ਟੈਂਪੂ ਲਿਆ, ਆਪਾਂ ਚੱਲੇ ਆ ਲਾਲ ਬਾਦਸ਼ਾਹ ਦਰਬਾਰ। ਲਓ ਵੀ ਪਹੁੰਚ ਗਏ ਮੁਰਾਦ ਸ਼ਾਹ ਦਰਬਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਓਕੇ ਰਿਪੋਰਟ ਆ। ਤੇ ਅੱਜ ਆਪਾਂ ਚੱਲੇ ਆ ਦਰਬਾਰ ਸਾਹਿਬ ਨਕੋਦਰ, ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਮੁਰਾਦ ਸ਼ਾਹ ਦਰਬਾਰ ਦੇ ਵਿੱਚ। ਤੇ ਬਾਕੀ ਤਾਂ ਮੈਂ ਨਹਾ ਨੂੰ ਕੇ ਤਿਆਰ ਹੋ ਗਿਆ, ਬਸ ਪਰਨਾ ਬੰਨਣਾ ਵਾ। ਤੇ ਅਸੀਂ ਜਾਣਾ ਸੀ ਪਹਿਲਾਂ ਗੱਡੀ ਦੇ ਵਿੱਚ, ਕਿਉਂਕਿ 5 ਸੀਟਰ ਗੱਡੀ ਸਾਨੂੰ ਮਿਲਦੀ ਪਈ ਸੀ, ਪਰ ਉਹ ਸਾਡੇ ਕੋਲੇ ਬੰਦੇ ਜ਼ਿਆਦਾ ਨੇ ਤਾਂ ਉਹਦੇ 'ਚ ਆਪਾਂ ਐਡਜਸਟ ਹੋਣਾ ਨਹੀਂ ਸੀਗਾ ਤੇ 7 ਸੀਟਰ ਸਾਨੂੰ ਮਿਲੀ ਨਹੀਂ ਹੈਗੀ, ਜਿਸ ਕਰਕੇ ਹੁਣ ਸਾਨੂੰ ਜਾਣਾ ਪਊਗਾ ਬੱਸ ਤੇ। ਤੇ ਸਿਸਟਰ ਆਈ ਹੋਈ ਸੀਗੀ। ਸੋ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਡ ਹੋਣ ਵਾਲਾ ਵਾ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਚੱਲੀਏ ਫਿਰ, ਗਰਮੀ ਬਹੁਤ ਜ਼ਿਆਦਾ ਹੈ। ਆ ਕਿੱਥੇ ਚੜਿਆ ਤੂੰ? ਹੈਂ, ਘੁੰਮਣ ਚੱਲਿਆ? ਡੈਡ। ਲਓ ਵੀ ਆਟੋ 'ਚ ਬਹਿ ਕੇ ਆਪਾਂ ਚੱਲੇ ਹੁਣ ਬੱਸ ਸਟੈਂਡ ਤੇ। ਲਓ ਨਜ਼ਾਰੇ, ਇਹ ਹੈਗੀ ਆ ਨਹਿਰ। ਕਿੱਥੇ ਚੱਲਿਆ? ਜੈ ਕਰਨ ਚੱਲਿਆ। ਆ ਦੇ ਬੱਸ ਅੱਡਾ। ਲਓ ਵੀ ਪਹੁੰਚ ਗਿਆ ਬੱਸ ਅੱਡੇ ਤੇ। ਨਕੋਦਰ ਦੀ ਬੱਸ ਇੱਥੇ ਲੱਗਣੀ ਆ ਤੇ ਆਪਾਂ ਵੇਟ ਕਰ ਰਹੇ ਆ, ਦੇਖਦੇ ਹਾਂ ਕਿੰਨੇ ਵਜੇ ਆਉਂਦੀ ਆ। ਲਓ ਵੀ ਨਕੋਦਰ ਦੀ ਬੱਸ 'ਚ ਆਪਾਂ ਬਹਿ ਗਏ ਆ ਮਿੱਤਰੋ ਤੇ ਬੱਸ ਚੱਲਣ ਨੂੰ ਲੱਗਣਾ ਟਾਈਮ, ਇੰਨਾ ਆਪਾਂ ਵੇਟ ਕਰ ਰਹੇ ਆ। ਗਰਮੋ ਗਰਮੀ ਹੋ ਗਏ ਆ ਤੇ ਗਰਮੀ ਬਹੁਤ ਜ਼ਿਆਦਾ ਹੈ। ਮੰਮੀ ਡੈਡੀ ਬੈਠੇ ਨੇ ਇੱਧਰ ਤੇ ਆਪਾਂ ਬੈਠੇ ਆ ਇੱਧਰ। ਦੇਖਦੇ ਆ ਕਿੰਨੇ ਵਜੇ ਚੱਲਦੀ ਆ ਬੱਸ।
ਜੇ ਕਿਰਾਇਆ ਲਾਣਾ ਹੀ ਪੈ ਗਿਆ ਤਾਂ ਫਿਲਮ ਵਾਲੀ ਬੱਸ ਹੋ ਗਈ।
ਲਓ ਵੀ ਕਹਿੰਦੇ ਫਾਈਨਲੀ ਬੱਸ ਮਿੱਤਰੋ ਚੱਲ ਪਈ ਆ ਨਕੋਦਰ ਵੱਲ ਨੂੰ। ਹੁਣ ਥੋੜੀ ਜਿਹੀ ਹਵਾ ਆਉਣ ਲੱਗੀ ਆ ਤੇ ਸਾਹ ਆਉਣ ਲੱਗਿਆ ਵਾ। ਤੇ ਟਿਕਟਾਂ ਆਪਾਂ ਲੈ ਲਈਆਂ ਨੇ ਤੇ ਇੱਕ ਬੰਦੇ ਦੇ ਲੱਗੇ ਨੇ 70 ਰੁਪਏ। ਅਸੀਂ ਲਿੱਤੀਆਂ ਨੇ 7 ਟਿਕਟਾਂ। ਟਿਕਟਾਂ ਤੁਹਾਨੂੰ ਮੈਂ ਦਿਖਾ ਦਿੰਦਾ ਵਾ। 7 ਟਿਕਟਾਂ ਟੋਟਲ ਲੱਗੇ 490 ਰੁਪਏ 7 ਬੰਦੇ ਦੇ, 70 ਰੁਪਏ ਇੱਕ ਬੰਦੇ ਦਾ ਕਿਰਾਇਆ ਵਾ ਨਕੋਦਰ ਦਾ। ਬੈਠੋ ਵੀ ਬੈਠੋ, ਧੁੱਪ ਬਹੁਤ ਜ਼ਿਆਦਾ ਆ ਤੇ ਆਟੋ ਚੜਨ ਲੱਗੇ ਆ। ਆਪਾਂ ਚੱਲੇ ਪਹਿਲਾਂ ਲਾਲ ਬਾਦਸ਼ਾਹ ਦਰਬਾਰ। ਦੇਖਿਓ ਵੀ ਜਗ੍ਹਾ ਦੇ ਦੇ ਚਲੀ ਜੀ। ਚਲੋ ਤੇ ਟੈਂਪੂ ਲਿਆ, ਆਪਾਂ ਚੱਲੇ ਆ ਲਾਲ ਬਾਦਸ਼ਾਹ ਦਰਬਾਰ।
ਯੈਸ।
ਚਲੋ ਸਾਰੇ ਪੁੱਜੀ ਦਿਖਾਓ।
ਯੈਸ।
ਗੱਡੀ ਲਈ ਗੱਡੀ। ਲਓ ਵੀ ਕਹਿੰਦੇ ਕਿੱਥੇ ਆ ਗਏ ਆਪਾਂ? ਆ ਗਏ ਲਾਲ ਬਾਦਸ਼ਾਹ ਦਰਬਾਰ। ਉਹ ਸਾਹਮਣੇ ਦਰਬਾਰ। ਇੱਥੋਂ ਪ੍ਰਸ਼ਾਦ ਲਵਾਂਗੇ, ਫੇਰ ਚੱਲਦੇ ਆਂ ਅੰਦਰ ਮੱਥਾ ਟੇਕਣ।
ਦੇਖਿਆ ਮੈਨੂੰ ਤਾਂ ਦਿਖਦਾ ਪਿਆ ਬਾਈ।
ਮੈਨੂੰ ਉਹ ਦੇਖ ਸਾਹਮਣੇ ਖੜੇ ਆ।
ਉਹ ਖੜੇ।
ਇੱਧਰ ਆ ਪ੍ਰੋਗਰਾਮ ਹੁੰਦਾ ਗੁਰਦਾਸ ਮਾਨ ਸਾਹਿਬ ਦਾ ਤੇ ਉਧਰ ਲੰਗਰ ਆ ਤੇ ਚੱਲਦੇ ਆ ਲੰਗਰ ਛਕੀਏ ਜਾ ਕੇ।
ਆਪਾਂ ਲਾਇਆ।
ਕਿੱਧਰੋਂ ਤੇਲ ਪਾਣ। ਲੋ ਵੀ ਮੱਥਾ ਟੇਕਣ ਤੋਂ ਬਾਅਦ ਆਪਾਂ ਮੋਲੀ ਬੰਨ੍ਹ ਕੇ ਆਣੀ ਆ ਤੇ ਤੇਲ ਪਾ ਕੇ ਆਣਾ ਵਾ ਆਪਾਂ ਜੋਤ ਦੇ ਵਿੱਚ, ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਲੰਗਰ ਛਕਣ। ਤੇ ਆਜੋ ਚੱਲੀਏ ਫਿਰ, ਧੁੱਪ ਬਹੁਤ ਜ਼ਿਆਦਾ, ਧੁੱਪ ਬਹੁਤ ਜ਼ਿਆਦਾ, ਗਰਮੀ ਆ।
ਗਰਮੀ ਵਾਲੀ ਆ।
ਅੱਜ ਗਰਮੀ 'ਚ ਬਣ ਗਿਆ ਪਲਾਨ ਸਾਡਾ ਸੌਂਦੀ ਦਾ,
ਤੇ ਸਾਡਾ ਵੀ ਪਲਾਨ ਹੀ ਬਣ ਗਿਆ। ਅਸੀਂ ਪਲਾਨ ਹੋ ਗਿਆ।
ਸਾਡਾ ਭੜਥਾ ਬਣ ਗਿਆ, ਸੌਂਦੀ ਦਾ ਪਲਾਨ ਬਣ ਗਿਆ ਏ। ਤੇ ਹਾਂ ਹੁਣ ਨਹੀਂ ਬੈਠੇ ਢੋਲੀ,
ਹੁਣ ਘਰੇ ਜਾ ਕੇ ਸਾਡਾ ਪਲਾਨ ਬਣੂਗਾ ਤੇ ਸੋਂਦੀ ਦਾ ਭੜਥਾ।
ਹੁਣ ਸੌਂਦੀ ਦਾ ਪਤਾ ਨਹੀਂ ਕੀ ਬਣੇਗਾ। ਲਓ ਇੱਧਰ ਵੀ ਮੱਥਾ ਟੇਕੀਏ, ਫੇਰ ਆਪਾਂ ਉਸ ਤੋਂ ਬਾਅਦ ਲੰਗਰ ਛਕਾਂਗੇ। ਹਾਂ ਵੀ ਮੰਮੀ ਕੀ ਕਹਿਣਾ ਚਾਹੋਗੇ ਫਿਰ?
ਮੱਥਾ ਟੇਕਣ ਆਏ ਆ, ਬੱਲੀ ਨੂੰ ਮੱਥਾ ਟਿਕਾਣ ਆਏ ਆ। ਬਾਬੇ ਦਰਬਾਰ 'ਚ ਰਾਜੀ ਰੱਖੇ ਪਰਮਾਤਮਾ, ਚੜ੍ਹਦੀ ਕਲਾ ਬਖਸ਼ੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ।
ਸੌਂਦੀ ਅਗਰਬੱਤੀ। ਮੰਮੀ ਜੀ ਤੇ ਲਿਫਾਫਾ ਨਹੀਂ ਤੁਸੀਂ ਲਿਆਂਦੇ, ਤੁਸੀਂ ਪੁਰਾਣੀ ਤੁਹਾਡੀ ਪ੍ਰਥਾ ਜਿਹੜੀ ਤੁਸੀਂ ਭੁੱਲ ਗਏ।
ਕਿਹਾ ਸੀ ਮੈਂ ਕਿਹਾ ਪੁਰਾਣੀ ਪ੍ਰਥਾ ਛੱਡਤੀ।
ਲਿਫਾਫਾ ਲਿਆ ਆਇਆ ਸੌਂਦੀ, ਆਜਾ ਪਹਿਲਾਂ ਕਾਰਪੇਟ ਤੇ ਕੱਢ।
ਉਰੇ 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 ਆ।
ਨਹੀਂ ਹੈਗੀ। ਇੱਧਰ ਆਇਆ ਦੋਸਤਾ। ਮੈਂ ਖੜਿਆ ਸਾਈਡ ਤੇ ਯਾਰ, ਧੁੱਪ 'ਚ ਪੈਰ ਸੜਦੇ ਪਏ ਆ, ਧੁੱਪ ਜ਼ਿਆਦਾ ਆ। ਲਓ ਮੰਮੀ ਤੇ ਲਾ ਰਹੇ ਨੇ ਭੈਣ ਅਗਰਬੱਤੀ ਤੇ ਧੁੱਪ ਬਹੁਤ ਸੀ, ਮੈਂ ਤਾਂ ਛਾਵੇਂ ਆ ਕੇ ਖੜ ਗਿਆ। ਆ ਮੈਨੂੰ ਵੀ ਦੇ ਦੋ ਤਿੰਨ
ਨਹੀਂ।
ਮੱਚ। ਚਲੋ ਵੀ ਲੰਗਰ ਖਾਣ ਚੱਲੀਏ, ਲੰਗਰ ਖਾਣ ਚੱਲੀਏ ਲੰਗਰ।
ਭਾਂਡੇ ਲਈਏ ਭਾਂਡੇ। ਚੱਕ ਲਓ ਸਾਰੇ ਲਈ। ਕਿੰਨੇ ਬੰਦੇ ਆਪਾਂ? ਲਓ ਵੀ ਲੰਗਰ ਵੀ ਆਪਾਂ ਛਕ ਲਿਆ, ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ। ਮੰਮੀ ਜੀ ਅਜੇ ਖਾ ਰਹੇ ਨੇ ਤੇ ਫਿਰ ਚੱਲਦੇ ਆਪਾਂ ਦੂਜੇ ਦਰਬਾਰ 'ਚ। ਲਓ ਵੀ ਲਾਲ ਬਾਦਸ਼ਾਹ ਦਰਬਾਰ ਆਪਾਂ ਮੱਥਾ ਟੇਕ ਲਿਆ ਵਾ ਤੇ ਹੁਣ ਚੱਲੇ ਆਪਾਂ ਮੁਰਾਦ ਸ਼ਾਹ ਦਰਬਾਰ ਤੇ ਦਿਖਾਉਂਦੇ ਆ ਤੁਹਾਨੂੰ, ਚੱਲੀਏ ਫਿਰ, ਆਜੋ। ਲਓ ਵੀ ਪਹੁੰਚ ਗਏ ਮੁਰਾਦ ਸ਼ਾਹ ਦਰਬਾਰ।
प्रसाद दरबार को प्रसाद घर से ले लिया जाए। बाहरी चादर दरबार में नहीं चढ़ाई जाती। चादर चढ़ाने के लिए दरबार के कार्यालय।
ਪ੍ਰਸ਼ਾਦ ਲੈ ਲਿਆ ਮੰਮੀ ਜੀ ਨੇ, ਹੈ?
ਹਾਂਜੀ।
ਗੱਡੀਆਂ ਪਾਰਕ ਉਧਰ ਹੁੰਦੀਆਂ ਨੇ ਤੇ ਇੱਧਰ ਆਪਾਂ ਐਂਟਰ ਕਰ
ਕੰਡੇ ਦਾ ਅਸਰ ਕਰਦਾ ਵਾ ਇੱਕ ਵਾਰੀ।
ਕੀ?
ਉੱਥੇ ਡੈਡੀ ਤੋਂ ਉੱਥੇ ਦਰਬਾਰ ਨੂੰ ਘੋੜਾ ਚੜਵਾ ਦੇ ਗੋਡਿਆਂ ਤੋਂ, ਲੱਤਾਂ ਤੋਂ।
ਹਾਂ।
ਠੀਕ ਹੋ ਜਾਏ, ਮੈਨੂੰ ਦਿਖਿਆ ਨਹੀਂ ਕਿਤੇ ਘੋੜਾ। ਉਹ ਮੁੰਡੇ ਨੂੰ ਤਾਂ ਲੈ ਗਏ ਨਾਲ।
ਤੇ ਜੀ ਆਪਾਂ ਟਿਕਟਾਂ ਹੈਗੀਆਂ, 6 ਟਿਕਟਾਂ ਲੁਧਿਆਣੇ ਦੀਆਂ। ਮੁਰਾਦ ਸ਼ਾਹ ਦਰਬਾਰ ਵਿੱਚ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਇਸ ਕਰਕੇ ਮੈਂ ਸਿੰਕ ਨਹੀਂ ਲੈ ਪਾਇਆ। ਥੋੜੀ ਦੇਰ ਤੱਕ ਬੱਸ ਚੱਲੂਗੀ। ਬਾਹਰ ਦਾ ਮਾਹੌਲ, ਧੁੱਪ ਬਹੁਤ ਜ਼ਿਆਦਾ ਆ, ਗਰਮੀ ਗਰਮੀ। ਬਾਕੀ ਘਰੇ ਜਾ ਕੇ ਮਿਲਦੇ ਆ ਫਿਰ। ਗਰਮੀ ਬਹੁਤ ਹੈ। ਇਹ ਹੈਗੀ ਹੁਣ ਬੈਕ ਟੂ ਲੁਧਿਆਣੇ ਦੀ ਬੱਸ। ਹਾਂਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਘਰੇ। ਧੁੱਪ ਬਹੁਤ ਜ਼ਿਆਦਾ ਸੀਗੀ, ਗਰਮੀ ਬਹੁਤ ਜ਼ਿਆਦਾ ਸੀ, ਬੱਸ ਵਿੱਚ ਤਾਂ ਹੋਰ ਵੀ ਜ਼ਿਆਦਾ ਗਰਮੀ ਲੱਗੀ। ਤੇ ਮੁਰਾਦ ਸ਼ਾਹ ਦਰਬਾਰ ਦੇ ਵਿੱਚ ਸ਼ਾਟ ਲੈਣੇ ਅਲਾਉਡ ਨਹੀਂ ਸੀ, ਕਹਿੰਦੇ ਕੈਮਰੇ ਨਾਲ ਵੀਡੀਓ ਵੂਡੀਓ ਫੋਟੋ ਕੁਝ ਵੀ ਖਿੱਚ ਨਹੀਂ ਸਕਦੇ, ਵੀਡੀਓ ਬਣਾ ਨਹੀਂ ਸਕਦੇ, ਫੋਟੋ ਖਿੱਚ ਨਹੀਂ ਸਕਦੇ। ਕਾਰਨ ਕੀ ਆ, ਕਿਸ ਚੀਜ਼ ਦਾ ਡਰ ਆ, ਉਹ ਮੈਨੂੰ ਨਹੀਂ ਪਤਾ। ਜੇ ਕਿਸੇ ਵੀਰ ਭਰਾ ਨੂੰ, ਭੈਣ ਨੂੰ ਪਤਾ ਵਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆਂ ਤੇ ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।